ਜੀ।
ਲੇਟ ਹੈ, ਮੈਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਕਿ ਦੋ ਗੈਂਗਸਟਰ ਸੀਗੇ, ਠੀਕ ਹੈ।
ਅੱਛਾ ਜੀ।
ਦੋਨਾਂ ਨੂੰ ਅਹ, ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ, ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਅਹ, ਪਿਸਟਲ ਮਿਲੇ ਨੇ ਤੇ ਜਿਹੜੇ ਉਹਨਾਂ ਨੇ ਕ੍ਰੋਸ ਫਾਇਰਿੰਗ ਹੋਈ ਹੈ।
ਜੀ, ਤੇ ਕ੍ਰਾਸ ਫਾਇਰਿੰਗ ਹੋਈ ਹੈ? ਜੀ, ਤੇ
ਜਿਹੜੇ ਉਹਨਾਂ ਨੇ ਫਾਇਰਿੰਗ ਕੀਤੀ ਹੈ, ਉਹ ਮੁਲਾਜ਼ਮਾਂ ਵੱਲੋਂ ਕੀਤੀ, ਪਰ ਬਚਾ ਰਿਹਾ ਮੁਲਾਜ਼ਮਾਂ ਦਾ ਬਚਾ ਰਿਹਾ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇੰਨਾ ਹੀ ਹੈ। ਤਕਰੀਬਨ ਸਾਨੂੰ ਤੇ ਪੌਣਾ ਕੁ ਘੰਟਾ ਪਹਿਲਾਂ ਫੋਨ ਗਿਆ, ਕੰਟਰੋਲ ਤੋਂ ਆਇਆ ਵੀ ਉੱਥੇ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ ਡਿਊਟੀ ਅਫਸਰ।
ਅੱਛਾ, ਕ- ਕੋਈ ਵਿਅਕਤੀ?
ਤੇ ਭਾਰਗੋ ਕੈਂਪ ਥਾਣੇ।
ਅੱਛਾ ਜੀ।
ਵਿਅਕਤੀ ਨੇ ਨਹੀਂ, ਸਾਨੂੰ ਕੰਟਰੋਲ ਤੋਂ ਆਇਆ ਵੀ ਉੱਥੇ ਨੱਖਾਂ ਵਾਲੇ ਬਾਗ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ।
ਜੀ।
ਜਦੋਂ ਇੱਥੇ ਆਏ ਤੇ ਅੱਗੇ ਸੀਏ ਸਟਾਫ ਦੀ ਟੀਮ ਪੂਰੀ ਅੱਗੇ ਖੜੀ ਸੀਗੀ, ਜਿਨ੍ਹਾਂ ਨਾਲ ਮੁਕਾਬਲਾ ਹੋਇਆ ਸੀਗਾ।
ਜੀ।
ਤੇ ਬਸ ਇੰਨੇ ਮੇਰੀ ਨੌਲੇਜ 'ਚ ਹੋਰ ਨਹੀਂ ਹੈ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੀ ਅੰਕਲ, ਕੀ ਮਾਮਲਾ ਕੀ ਆਇਆ ਇੱਥੇ?
ਅੰਕਲ ਜੀ ਕੀ?
ਮਾਮਲਾ ਵੀਰ ਜੀ ਇਹ ਆ ਵੀ ਜਾਣੀ ਕਿ ਸਾਨੂੰ ਪੁਲਿਸ ਮ- ਮੁਲਾਜ਼ਮ ਆਏ, ਉਹ ਕਹਿੰਦੇ ਭਾਜੀ ਅਸੀਂ ਸਾਰਾ ਨਾ ਇਲਾਕਾ ਇੱਧਰ ਸੀਲ ਕੀਤਾ ਆ
ਹੂੰ
ਅੱਛਾ।
ਤੇ ਇਹ ਨਹੀਂ ਪਤਾ ਵੀ ਕਿੱਧਰੋਂ ਬੰਦੇ ਆ ਜਾਣ।
ਹੂੰ
ਹਾਂਜੀ, ਤੁਸੀਂ ਇਹ ਇੱਕ ਮਿੰਟ, ਉਹ ਕਹਿੰਦੇ ਤੁਸੀਂ ਬੰਦੇ ਪਤਾ ਨਹੀਂ ਕਦੋਂ ਆ ਜਾਣ, ਤੁਸੀਂ
ਕਿਹੜੇ ਬੰਦੇ ਸੀਗੇ?
ਹੂੰ
ਜਣੇ ਇੱਕ ਵਾਰ ਨਾ ਅੰਦਰ ਜ- ਅੰਦਰ ਪਿੱਛੇ ਹੋ ਜਾਓ।
ਹੂੰ
ਅਸੀਂ ਸਾਰਿਆਂ ਨੂੰ ਉਹਨੇ ਅਸੀਂ ਫਿਰ ਬਾਹਰ ਵੇਖਣ ਲੱਗੇ, ਉਹਨੇ ਸਾਨੂੰ ਫਿਰ ਕਿਹਾ ਤੁਹਾਨੂੰ ਤਾਂ ਦੋ ਵਾਰੀ ਅਸੀਂ ਚੇਤਾਵਨੀ ਦਿੱਤੀ ਹੈ, ਤੁਸੀਂ ਪਿੱਛੇ ਹੋ ਜਾਓ, ਹੋ ਸਕਦਾ ਕਿਤੇ ਪਾਸੇ ਕਿੱਧਰੋਂ ਆ ਜਾਣ ਬੰਦੇ ਉਹ ਤੇ ਤੁਹਾਡੇ ਕਿਸੇ ਦਾ ਨੁਕਸਾਨ ਨਾ ਹੋਵੇ।
ਹੂੰ ਹੂੰ ਕਿੰਨੇ ਵਜੇ ਦਾ ਟਾਈਮ ਹੈ ਅੰਕਲ ਜੀ ਇਹ?
ਇਹ ਨੌ ਕੁ ਦਾ ਟਾਈਮ ਹੋਣਾ ਜੀ, ਨੌ ਸਵਾ ਨੌ।
ਅੱਛਾ, ਫੇਰ ਅੰਕਲ ਜੀ?
ਅੱਛਾ,
ਅੱਛਾ, ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੁ ਬੰਦੇ ਸੀਗੇ?
ਪੁਲਿਸ ਪ੍ਰਸ਼ਾਸਨ ਦੀਆਂ ਦੋ ਤਿੰਨ ਗੱਡੀਆਂ ਸੀ ਜੀ, ਉਹਨਾਂ ਦੇ ਪੁਲਿਸ ਪੁਲਿਸ ਮੁਲਾਜ਼ਮ ਦੇ ਵੀ ਬੰਦੇ ਕਾਫੀ ਸੀਗੇ ਤੇ ਅਸੀਂ ਬੰ- ਮੁਲਾਜ਼ਮ ਦੇ ਦੇਖੇ ਸਾਰੇ ਉਹਨਾਂ ਪੁਲਿਸ ਵਾਲਿਆਂ ਦੇ।
ਤੇ ਉਹ ਕਰੀਬ ਕਿੰਨੀ ਕੁ ਗੋਲੀ ਚੱਲੀ ਹੈ?
ਗੋਲੀਆਂ ਘੱਟੋ ਪੰਜਾਹ ਸੱਠ ਚੱਲੀਆਂ ਹੋਣੀਆਂ ਜੀ ਘੱਟੋ ਘੱਟ,
ਕਿੰਨੀਆਂ ਗੋਲੀਆਂ?
ਘੱਟੋ ਘੱਟ ਪੰਜਾਹ ਗੋਲੀ ਚੱਲੀ।
ਪੰਜਾਹ ਸੱਠ।
ਤੇ ਉਹ ਦੋ ਜਿਹੜੇ ਮੁੰਡੇ ਸੀ ਉਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਦੋਵਾਂ ਵੱਲੋਂ ਫਾਇਰਿੰਗ ਹੋਈ ਜੀ?
ਉਹਨਾਂ ਵੱਲ ਫਿਰ ਅਸੀਂ ਅੰਦਰ ਹੋ ਗਏ ਨਾ, ਦੋਨਾਂ 'ਚ ਜਵਾਬੀ ਕਾਰਵਾਈ ਆਪਸ 'ਚ ਚੱਲਦੀ ਰਹੀ। ਅਸੀਂ ਤੇ ਸੁਣ ਆਵਾਜ਼ ਹੀ ਸੁਣਦੇ ਸੀ ਨਾ ਉਧਰੋਂ, ਸਾਨੂੰ ਤਾਂ ਕਿਸੇ ਨੇ ਅੱਗੇ ਆਉਣ ਨਹੀਂ ਦਿੱਤਾ, ਪੁਲਿਸ ਨੇ ਵੀ ਨਹੀਂ ਆਉਣ ਦੇਣਾ ਸੀ, ਉਹਨੇ ਕਿਹਾ ਵੀ ਤੁਹਾਡੇ ਲੱਗ ਜਾਏਗੀ।
ਅੱਛਾ।
ਪੁਲਿਸ ਵਾਲਿਆਂ ਦੀਆਂ ਤਿੰਨ ਗੱਡੀਆਂ ਸੀ?
ਤਿੰਨ ਚਾਰ ਗੱਡੀਆਂ
ਕਰੀਬ
ਤਿੰਨ ਚਾਰ, ਤੇ ਘੇਰਿਆ ਕਿੱਥੇ ਕੁ ਘੇਰਿਆ ਗਿਆ ਸੀ?
ਕੋਈ ਨਹੀਂ ਲਾਈ, ਇੱਕ ਮਿੰਟ ਰੁਕ ਜਾਓ, ਕੋਈ ਨਹੀਂ, ਕੰਮ ਹੋ ਜਾਂਦਾ ਤੁਹਾਡਾ।
ਕਰੀਬ ਕਰੀਬ ਕਿੰਨਾ ਕੁ ਟਾਈਮ ਚੱਲਦਾ ਰਿਹਾ ਜੀ ਇਹਦਾ?
ਕੋਈ ਨਹੀਂ, ਕਹਿ ਦਿੰਦੇ ਉਹਨਾਂ ਨੂੰ।
ਭਾਜੀ, ਨੌ ਇਹ ਚੱਲਦਾ ਰਿਹਾ ਜੀ ਉਹਨਾਂ ਦਾ, ਅਸੀਂ ਫਿਰ ਚੱਲਦਾ ਇੰਨਾ ਕਿ ਲੱਗ ਹੀ ਗਿਆ ਟਾਈਮ।
ਅੱਧਾ ਘੰਟਾ ਚ? ਠੀਕ ਹੈ ਜੀ ਅੰਕਲ,
ਨਹੀਂ, ਤੁਸੀਂ ਉਸ ਟਾਈਮ ਮੌਕੇ ਤੇ ਖੜੇ ਸੀ ਇੱਥੇ ਜਦੋਂ ਇੱਥੇ ਗੋਲੀ?
ਭਾਜੀ ਅਸੀਂ ਮੌਕੇ ਤੇ ਅਸੀਂ ਜਦੋਂ ਗੋਲੀ ਚੱਲਦੀਆਂ ਸੀ ਆਪਣੇ ਉੱਤੇ ਚੜ ਗਏ ਜੀ ਪਿੱਛੇ।
ਠੀਕ ਹੈ ਜੀ।
ਸਾਰਾ ਕੁਝ ਘਰੇ ਪਿਆ ਸੀ, ਗੱਡੀ ਖੜੀਆਂ ਸੀ।
ਮਤਲਬ ਉਹ ਵਿਚਕਾਰ ਸੀਗੇ ਤੇ ਸਾਰੇ ਪਾਸੇ ਪੁਲਿਸ ਖੜੀ ਵੀ ਸੀ?
ਨਹੀਂ ਨਹੀਂ, ਮੈਂ ਉਹ ਨਹੀਂ ਦੂਰ ਸੀਗਾ, ਉਸ ਸਾਹਮਣੇ ਦੇਖੋ ਪਰਲੇ ਰੋਡ ਤੇ ਨਾ।
ਅੱਛਾ।
ਉੱਥੋਂ ਫਿਰ ਮੈਂ ਨੱਕੀ ਇਹ ਦੇਖਿਆ, ਅੱਠ ਆਵਾਜ਼ਾਂ ਮੇਰੇ ਸਾਹਮਣੇ ਆਈਆਂ ਨੇ।
ਅੱਛਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਬੰਦਾ ਪੁਲਿਸ ਵਾਲਾ, ਦੋ ਦੂਜੇ ਮਰੇ ਆ।
ਅੱਛਾ, ਪੁਲਿਸ ਵਾਲੇ ਦੀ ਵੀ ਲੱਗੀ ਗੋਲੀ?
ਹਾਂਜੀ ਹਾਂਜੀ, ਸੁਣਨ ਚ ਆਇਆ।
ਸੁਣਨ ਚ ਆਇਆ।
ਹਾਂ।
ਠੀਕ ਹੈ ਜੀ।
ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ?
ਨਹੀਂ ਨਹੀਂ, ਮੈਂ ਤਾਂ ਅਚਾਨਕ ਆ ਰਿਹਾ ਸੀ ਘਰੋਂ ਨਾ।
ਅੱਛਾ ਜੀ।
ਮੇਰਾ ਰੋਡ ਪਰਲਾ ਹੈਗਾ ਉਹ ਵਾਲਾ, ਉੱਥੋਂ ਨਿਕਲ ਗਿਆ ਮੈਂ।
ਠੀਕ, ਓਕੇ।
ਠੀਕ ਹੈ ਜੀ।
ਇਧਰੋਂ ਨਾ ਬੰਦ ਕਰਤਾ ਉਹਨਾਂ ਨੇ, ਮੈਂ ਪਰੇ ਰੋਡ ਤੇ ਗਿਆ ਸੀਗਾ।
ਠੀਕ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ।